ਤੇਰੀ ਕਵਣ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ। ਮੈਂ ਮੂਰਖ ਕਹਿਨ ਨ ਜਾਈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਬਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਥਨੰਤਰਾ, ਤੇਤੇ ਭਵ ਆਇਆ। ਧਨ ਪਾਤੀ ਵੱਡ ਭੂਮੀਆਂ, ਮੇਰੀ ਮੇਰੀ ਕਰ ਪਿਆ ਪਰਿਆ। ਹੁਕਮ ਚਲਾਏ ਨਿਸੰਗ ਹੋਏ, ਵਰਤੇ ਅਫਰਿਆ। ਸਭ ਕੋ ਵਸਗਤ ਕਰ ਲਇਓਨ, ਬਿਨ ਨਾਵੈ ਖਾਕ ਰਲਿਆ। ਕੋਟ 33 ਸੇਵਕਾ, ਸਿੱਧ ਸਾਧਕ ਦਰ ਖਰਿਆ। ਗਰੰਬਾਰੀ ਵੱਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨੰਨ ਮੇਰੋ ਨਿਜ ਰੂਪ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਸ਼ੋਭਨੀਕ ਤਪ ਅਸਥਾਨ ਮੁਬਾਰਕ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਦਰਗਾਹੀ ਬਚਨ ਧੁਰ ਕੀ ਬਾਣੀ ਸ੍ਰੀ ਆਸਾ ਜੀ ਕੀ ਵਾਰ ਦੇ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਆਓ ਗੁਰੂ ਪਿਆਰਿਓ, ਜੋ ਆਪ ਜੀ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਪਾਵਨ ਸ੍ਰੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਜੋ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ, ਸਤਿਗੁਰਾਂ ਦੀ ਹਜ਼ੂਰੀ ਵਿੱਚ ਸ਼ਬਦ ਦੀ ਵਿਚਾਰ ਹੋਣ ਜਾ ਰਹੀ ਹੈ। ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਤਰਸ ਦੇ ਘਰ ਵਿੱਚ ਆ ਕੇ ਜੋ ਕਲਾ ਮੇ ਰਹਿਮਤ ਬਖਸ਼ਿਸ਼ ਕੀਤੀ ਹੈ, ਨਾਮ ਦੇ ਸਾਗਰ ਵਿੱਚੋਂ ਮਾਣਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਤਿਗੁਰਾਂ ਨੇ ਸਾਡੀ ਝੋਲੀ 'ਚ ਪਾਇਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਆਪ ਸਿਰ ਤੇ ਹੱਥ ਰੱਖ ਕੇ ਵਿੱਚ ਵਰਤ ਕੇ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀ। ਆਓ ਗੁਰੂ ਪਿਆਰਿਓ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਣੰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਓ ਸੀਸ ਝੁਕਾਈਏ, ਕਰੀਏ ਰਸਨਾ ਪਵਿੱਤਰ, ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ, ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਇਹ ਜੋ ਪਾਵਨ ਮੁਬਾਰਕ ਸ਼ੋਭਨਿਕ ਮੁਬਾਰਕ ਵਚਨ ਹਨ, ਦਇਆ ਦੇ ਦਰਿਆ ਸਤਿਗੁਰੂ, ਸ਼ਹੀਦਾਂ ਦੇ ਸਰਤਾਜ, ਨਿਮਰਤਾ ਦੇ ਸਾਗਰ, ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਪੰਜਵੇਂ ਸਰੂਪ, ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਇਹ ਬਚਨ 42 ਅੰਗ ਤੇ ਸ਼੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਇਹ 72ਵਾਂ ਸ਼ਬਦ ਜੋ ਅੱਜ ਬਖਸ਼ਿਸ਼ ਕੀਤਾ ਹੈ। ਆਪ ਜੀ ਕੱਲ੍ਹ ਤੱਕ ਜਿਹੜਾ ਹੈ 71 ਸ਼ਬਦ ਸਰਵਣ ਕੀਤੇ ਹਨ ਪਿੱਛੇ, ਅੱਜ 72ਵੇਂ ਸ਼ਬਦ ਦੇ ਵਿੱਚ ਮਹਾਰਾਜ ਜੀ ਸ਼੍ਰੀ ਰਾਗ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਕੁੱਲ 31 ਰਾਗ ਹਨ, ਕੁਝ ਰਾਗਣੀਆਂ ਹਨ। ਤੇ ਸਤਿਗੁਰੂ ਮਹਾਰਾਜ ਜੀ ਇਹ ਜੋ ਰਾਗ ਹੈ ਇਹ ਸਭ ਤੋਂ ਪਹਿਲੇ ਸਥਾਨ ਤੇ ਹੈ, ਇਹਨੂੰ ਪਹਿਲਾ ਦਰਜਾ, ਪਹਿਲਾ ਸਥਾਨ ਪ੍ਰਾਪਤ ਹੋਇਆ। ਤੇ ਮਹਾਰਾਜ ਜੀ ਇਸ ਸ੍ਰੀ ਰਾਗ ਦੇ ਅੰਦਰ ਅੱਜ ਫਰਮਾਨ ਕਰ ਰਹੇ ਹਨ ਕਿ ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ, ਕਿ ਜਿਹੜਾ ਮਨੁੱਖ ਉਹਦੇ ਮਨ ਵਿੱਚ ਕਈ ਕਿਸਮਾਂ ਦੇ ਨਾ ਬਹੁਤ ਪ੍ਰਕਾਰੀ ਜਿਹੜੇ ਨੇ ਚਾਅ ਹੁੰਦੇ ਨੇ, ਚਾਅ ਮਲਾਰ ਹੁੰਦਾ ਏ ਕਿ ਜਿਵੇਂ ਉਹਦੀ ਨਿਗਾਹ ਦੁਨੀਆ ਦੀਆਂ ਖੁਸ਼ੀਆਂ ਵਿੱਚ ਹੀ ਭੁੱਲੀ ਰਹੇ। ਹੁਣ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਈ ਕਈ ਰੰਗਾਂ ਦੇ ਜਿਹੜੇ ਨੇ ਨਾ ਬੰਦੇ ਦੀਆਂ ਅੱਖਾਂ ਨੂੰ ਜਦੋਂ ਦ੍ਰਿਸ਼ ਦਿਸਦੇ ਨੇ ਤੇ ਬੰਦਾ ਉਹਦੇ ਵਿੱਚ ਜਿਹੜਾ ਹੈ ਨਾ ਉਹ ਖੁੱਭ ਜਾਂਦਾ ਹੈ ਤੇ ਪਰਮਾਤਮਾ ਨੂੰ ਭੁੱਲ ਜਾਂਦਾ। ਮਹਾਰਾਜ ਜੀ ਕਹਿੰਦੇ ਕਿ ਮਨ ਬਿਲਾਸ, ਮਨ ਦੇ ਅੰਦਰ ਜਿਹੜਾ ਹੈ ਨਾ ਤਮਾਸ਼ਾ ਚੱਲ ਰਿਹਾ, ਤੇ ਉਹ ਤਮਾਸ਼ਾ ਬਾਹਰੀ ਤੌਰ ਤੇ ਪਹਿਲਾਂ ਚੱਲਦਾ ਹੈ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਅੱਖਾਂ ਵੇਖਦੀਆਂ ਨੇ ਤੇ ਮਨ ਤੱਕ ਜਿਹੜਾ ਹੈ ਉਹ ਫੁਰਨਾ ਬਣ ਜਾਂਦਾ, ਮਨ ਦਾ ਫੁਰਨਾ। ਅੱਖਾਂ ਨੇ ਤੇ ਵੇਖ ਲਿਆ ਹੈ, ਮਨ ਨੇ ਦੱਸਣਾ ਹੈ ਸਹੀ ਹੈ ਕਿ ਗਲਤ ਹੈ, ਕਰਨਾ ਹੈ ਕਿ ਨਹੀਂ ਕਰਨਾ। ਮਨ ਦੇ ਵਿੱਚ ਕਈ ਵਾਰੀ ਬੰਦਾ ਕਹਿੰਦਾ ਹੈ ਕਿ ਮੇਰਾ ਮਨ ਨਹੀਂ ਕਰਦਾ, ਅੱਜ ਨਹੀਂ ਪ੍ਰਸ਼ਾਦਾ ਛਕਣਾ। ਅੱਖਾਂ ਨੇ ਤੇ ਵੇਖ ਲਿਆ ਕਿ ਤਿਆਰ ਹੈ, ਸਾਹਮਣੇ ਪਿਆ, ਮਨ ਨੇ ਕਹਿਣਾ ਹੈ ਕਿ ਛਕਣਾ ਹੈ ਕਿ ਨਹੀਂ ਛਕਣਾ। ਆਪਾਂ ਕਹਿੰਦੇ ਅੱਜ ਮੇਰਾ ਜੀ ਨਹੀਂ ਕਰਦਾ, ਮੇਰਾ ਮਨ ਨਹੀਂ ਕਰਦਾ।
ਹੋ ਸਕਦਾ ਹੈ ਤਨ ਰੋਗੀ ਹੋਵੇ ਤਾਂ ਕਰਕੇ, ਜਾਂ ਢਿੱਡ ਭਰਿਆ ਹੋਵੇ, ਪਰ ਜਿਹੜੀਆਂ ਇਹ ਦੁਨੀਆ ਦੇ ਰੰਗ ਦੇ ਤਮਾਸ਼ੇ ਨੇ ਨਾ, ਇਹਨੂੰ ਵੇਖ ਵੇਖ ਕੇ ਬੰਦੇ ਦਾ ਢਿੱਡ ਨਹੀਂ ਭਰਦਾ, ਮਨ ਨਹੀਂ ਭਰਦਾ। ਸਗੋਂ ਹੋਰ ਹੋਰ ਇਹ ਜਿਹੜਾ ਚਿੱਕੜ ਹੈ ਨਾ, ਇਹਦੇ ਵਿੱਚ ਇਹ ਫਸ ਜਾਂਦਾ ਹੈ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਲੇ। ਬੰਦਾ ਵਹਿੰਦਿਆਂ ਵਹਿੰਦਿਆਂ ਡੁੱਬੀ ਜਾ ਰਿਹਾ, ਇਹਦੇ ਵਿੱਚ ਜਿਹੜਾ ਹੈ, ਇਸ ਦਲਦਲ ਦੇ ਵਿੱਚ ਜਿਹੜਾ ਹੈ ਨਾ, ਧਸਿਆ ਜਾ ਰਿਹਾ। ਤੇ ਮਹਾਰਾਜ ਕਹਿੰਦੇ ਜਿਹੜੀਆਂ ਇਹ ਖੁਸ਼ੀਆਂ ਨੇ ਨਾ, ਇਹ ਖੁਸ਼ੀਆਂ ਵਿੱਚ ਹੀ ਭੁੱਲੀ ਫਿਰਦੀ ਹੈ ਜਿਹੜੀ ਇਹ ਨਿਮਾਣੀ ਜਿੰਦੜੀ ਹੈ ਨਾ, ਮਨੁੱਖ ਦੀ ਜਿਹੜੀ ਜੀਵ ਆਤਮਾ ਹੈ। ਸੋਹਣੇ ਸੋਹਣੇ ਪਲੰਘੇ, ਮਖਮਲ ਦੇ ਆਸਣ ਵੇਖ ਕੇ ਬੜੀ ਖੁਸ਼ੀ ਮਹਿਸੂਸ ਕਰਦੀ ਹੈ। ਸੋਹਣੀਆਂ ਸੇਜਾਂ, ਮਨ ਬਿਲਾਸ ਬਹੁ ਰੰਗ ਘਣਾ, ਬੜੇ ਬੜੇ ਰੰਗਾਂ ਦੇ ਵਿੱਚ ਜਿਹੜੇ ਤਮਾਸ਼ੇ, ਖੇਡ ਤਮਾਸ਼ੇ ਵਿੱਚ ਗਲਤਾਨ ਹੋ ਕੇ ਤੇ ਜਿਹੜੀ ਇਹਦੀ ਦ੍ਰਿਸ਼ਟੀ ਹੈ ਨਾ, ਜੋ ਕੁਝ ਵੇਖਦੀ ਹੈ, ਨਜ਼ਰ ਜਿਹੜੀ ਹੈ, ਨਿਗਾਹ ਹੈ, ਬਹੁਤ ਕੁਝ ਤੱਕਦੀ ਹੈ ਸੰਸਾਰ ਦੇ ਵਿੱਚ, ਪਰ ਪਰਮਾਤਮਾ ਨੂੰ ਜਿਹੜਾ ਹੈ ਨਾ, ਉਹ ਖੁਸ਼ੀਆਂ ਭੁਲਾ ਕੇ ਰੱਖ ਦਿੰਦੀਆਂ। ਹੁਣ ਜਦੋਂ ਕਿਸੇ ਦੇ ਘਰੇ ਕੋਈ ਪੁੱਤਰ ਜਨਮ ਲਵੇ ਤੇ ਬੜੇ ਢੋਲ ਵਜਾਏ ਜਾਂਦੇ ਆ, ਬੜਾ ਕੁਝ ਹੁੰਦਾ ਹੈ, ਮੀਟ ਸ਼ਰਾਬਾਂ ਚੱਲਦੀਆਂ ਨੇ, ਹੋਰ ਕਈ ਕੁਝ ਹੁੰਦਾ। ਭਾਵ ਕਿ ਪਰਮਾਤਮਾ ਭੁੱਲਿਆ, ਜਿਹਦੇ ਕੋਲੋਂ ਦਾਤ ਮੰਗ ਕੇ ਲਈ ਹੈ, ਬਾਅਦ 'ਚ ਉਹਦਾ ਚੇਤਾ ਭੁਲਾ ਦਿੱਤਾ। ਪਹਿਲਾਂ ਨੱਕ ਗੋਡੇ ਰਗੜਦੇ ਆ ਕਿ ਪਾਤਸ਼ਾਹ ਸਾਨੂੰ ਔਲਾਦ ਧੀ ਪੁੱਤ ਦੇ, ਜਦੋਂ ਮਿਲ ਜਾਂਦਾ ਹੈ ਫਿਰ ਅਸੀਂ ਉਹਨੂੰ ਭੁਲਾ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਸ਼ੁਕਰਾਨਾ ਨਹੀਂ। ਫਿਰ ਅਸੀਂ ਆਪਣੇ ਢੰਗ ਨਾਲ ਜਿਹੜਾ ਹੈ ਨਾ ਦੁਨੀਆ ਨੂੰ ਵਿਖਾਉਂਦੇ ਹਾਂ ਕਿ ਵੇਖੋ ਜੀ ਸਾਨੂੰ ਅੱਜ ਜਿਹੜੀ ਦਾਤ ਮਿਲੀ ਹੈ, ਤੇ ਐਂ ਲੱਗਦਾ ਜਿਵੇਂ ਉਹਦੇ 'ਚ ਰੱਬ ਦਾ ਨਹੀਂ ਫਿਰ ਕੋਈ ਹੱਥ ਹੁੰਦਾ, ਕਿਉਂਕਿ ਰੱਬ ਤੋਂ ਤੇ ਮੰਗਿਆ ਪਰ ਰੱਬ ਨੂੰ ਭੁਲਾ ਦਿੱਤਾ। ਹੁਣ ਵੇਖੋ ਅਸੀਂ ਕੀ ਕਰਦੇ ਹਾਂ, ਸਾਰਾ ਸ਼ਰੀਕਾ ਭਾਈਚਾਰਾ ਇਕੱਠਾ ਕਰਕੇ, ਸਮਾਜ ਜਿਹੜਾ ਲਾਗੇ ਬੰਨੇ ਦਾ ਜਿੰਨਾ ਉਹ ਇਕੱਠਾ ਕਰਕੇ ਤੇ ਸਾਰਿਆਂ ਦੇ ਜਿਹੜੇ ਢਿੱਡ ਭਰਦੇ ਨੇ ਤੇ ਵਿਖਾਉਣਾ ਕਿ ਮੈਂ ਬਹੁਤ ਵੱਡਾ। ਇਹ ਜਿਹੜੀਆਂ ਖੁਸ਼ੀਆਂ ਵਿੱਚ ਕਈ ਵਾਰੀ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ। ਮਹਾਰਾਜ ਨੇ ਕਿਹਾ ਦੁੱਖ ਦਾਰੂ ਸੁੱਖ ਰੋਗ ਭਇਆ, ਇਸੇ ਕਰਕੇ ਕਿ ਜਦੋਂ ਪਰਮਾਤਮਾ ਭੁੱਲ ਗਿਆ। ਹਾਂ, ਤੂੰ ਆਪਣੀ ਖੁਸ਼ੀ ਦੇ ਵਿੱਚ ਵੀ ਉਸ ਨਿਰੰਕਾਰ ਨੂੰ ਯਾਦ ਰੱਖਣਾ ਹੈ, ਸੁੱਖ 'ਚ ਵੀ ਤੇ ਦੁੱਖ 'ਚ ਵੀ। ਮਹਾਰਾਜ ਕਹਿੰਦੇ ਭੁੱਲ ਨਾ, ਕਿਉਂਕਿ ਛਤਰ ਧਾਰ ਬਾਦਸ਼ਾਹੀਆਂ ਵਿੱਚ ਸਹਸੇ ਪਰੀਆਂ। ਜੇ ਅਜਿਹੀਆਂ ਬਾਦਸ਼ਾਹੀਆਂ ਮਿਲੀਆਂ ਹੋਈਆਂ ਹੋਵਣ ਕਿ ਜਿਵੇਂ ਸਿਰ ਦੇ ਉੱਤੇ ਛਤਰ ਝੁੱਲਦੇ ਹੋਣ, 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ। ਇਹੋ ਜਿਹੇ ਵੀ ਹੈਗੇ ਸਨ। 12 ਯੋਜਨਾ ਤੱਕ ਰਾਵਣ ਵਰਗਿਆਂ ਦੇ ਸਿਰ ਤੇ ਛਤਰ ਝੁੱਲਦਾ ਸੀ। ਇੰਨੇ ਇੰਨੇ ਪਿਆਦੇ, ਪੈਦਲ ਵਾਲੇ, ਹਾਥੀਆਂ ਵਾਲੀ ਸੈਨਾ, ਘੋੜਿਆਂ ਦੀ ਸੈਨਾ, ਹੋਰ ਕਈ ਤਰ੍ਹਾਂ ਦੀ ਜਿਹੜੀ ਸੈਨਾ ਰੱਖੀ ਸੀ ਉਹਨੇ। ਮਹਾਰਾਜ ਕਹਿੰਦੇ ਅੰਤ ਕੀ ਹੋਇਆ? ਦੇਹੀ ਗਿਰਜਨ ਖਾਈ, ਗਿਰਜਾਂ ਨੇ ਦੇਹੀ ਖਾਧੀ ਹੈ। ਤੇ ਮਹਾਰਾਜ ਕਹਿੰਦੇ ਜੇਕਰ ਕਿਸੇ ਦੇ ਸਿਰ ਦੇ ਉੱਤੇ ਬਾਦਸ਼ਾਹੀਆਂ ਦੇ ਛਤਰ ਵੀ ਝੁੱਲ ਜਾਣ, ਕਿ ਕੋਈ ਬਾਦਸ਼ਾਹ ਹੋ ਜਾਵੇ, ਤਾਂ ਵੀ ਸਾਧ ਸੰਗਤ ਤੋਂ ਬਿਨਾਂ ਇਹ ਸਾਰੀਆਂ ਜਿਹੜੀਆਂ ਮੌਜਾਂ ਨੇ ਨਾ, ਮਹਾਰਾਜ ਕਹਿੰਦੇ ਇਹ ਸਹਿਮ ਵਿੱਚ ਪਾਈ ਰੱਖਦੀਆਂ ਨੇ। ਹੁਣ ਵੇਖੋ, ਜਿੰਨੇ ਮੰਤਰੀ ਨੇ, ਕਿਸੇ ਦੀ ਹਿੰਮਤ ਹੈ ਇੰਡੀਆ 'ਚ ਇਕੱਲਾ ਬਾਹਰ ਆ ਜੇ? ਗਲੀ ਮਹੱਲੇ ਨੂੰ ਛੱਡ ਦੋ, ਗੇਟ ਤੋਂ ਬਾਹਰ ਨਹੀਂ ਖਲੋ ਸਕਦਾ। ਸਹਿਮ ਹੈ, ਡਰ ਹੈ, ਕਿਤੇ ਸਕਾ ਭਾਈ ਨਾ, ਕਿਤੇ ਪਤਨੀ ਨਾ ਕਰਦੇ ਕੁਛ, ਹੋ ਸਕਦਾ ਪਿਓ ਹੀ ਨਾ ਕਰਦੇ ਕਿ ਪੁੱਤ ਦੀ ਸਿਆਸਤ ਬੜੀ ਹੈ। ਯਕੀਨ ਨਹੀਂ ਨਾ ਕਿਸੇ ਤੇ। ਔਰੰਗਜ਼ੇਬ ਨੇ ਵੀ ਇਸ ਤਰ੍ਹਾਂ ਹੀ ਕੀਤਾ ਸੀ, ਸਗੇ ਪਿਓ ਨੂੰ ਕੈਦ ਕਰਵਾਇਆ ਸਿਆਸਤ ਵਿੱਚ ਪੈ ਕੇ, ਮਾਂ ਨੂੰ ਕੈਦ 'ਚ ਰੱਖਿਆ, ਭਰਾ ਨੂੰ ਜਿਹੜਾ ਹੈ ਬਾਗੀ ਹੋਣਾ ਪਿਆ, ਤਸੀਹੇ ਦਿੱਤੇ, ਭੈਣਾਂ ਨੂੰ ਰਿਸ਼ਤੇਦਾਰੀਆਂ ਛੱਡ ਕੇ ਉਹਨਾਂ ਨਾਲ ਤੇ ਉਹਨਾਂ ਤੇ ਜ਼ੁਲਮ ਕੀਤੇ, ਕਈ ਕੁਝ ਕੀਤਾ, ਸਿਆਸਤ ਕਈ ਕੁਝ ਕਰਾਉਂਦੀ। ਤੇ ਮਹਾਰਾਜ ਕਹਿੰਦੇ ਜਿਹਦੇ ਸਿਰ ਉੱਤੇ ਛਤਰ ਵੀ ਝੁੱਲਦਾ ਹੋਵੇ ਤੇ ਜੇ ਸਤਸੰਗ ਨਹੀਂ ਨਾ ਹੈਗਾ ਤੇ ਬੰਦਾ ਸਹਿਮ 'ਚ ਹੀ ਮਰ ਜਾਂਦਾ ਕਿਸੇ ਵੇਲੇ, ਅੰਦਰ ਅੰਦਰ ਮਰਦਾ ਘੁੱਟ ਘੁੱਟ ਕੇ। ਹੁਣ ਬੰਦੇ ਦਾ ਜੀਣਾ ਕੀ ਰਹਿ ਗਿਆ? ਹੁਣ ਆਪਾਂ ਤੇ ਤੁਰੇ ਫਿਰਦੇ ਆਂ, ਕੱਲੇ ਆਈਦਾ ਹੈ, ਰਮਾਨ ਨਾਲ ਤੁਰੇ ਜਾਓ ਜੀ, ਕੋਈ ਹੈ ਗੱਲਬਾਤ? ਨਮਸਕਾਰ ਕਰਦੀ ਸੰਗਤ ਇੱਕ ਦੂਜੇ ਨੂੰ, ਆਪਾਂ ਫਤਿਹ ਦੀ ਅਰਜ਼ ਕਰ ਲੈਂਦੇ ਹਾਂ, ਸਾਂਝ ਪਾ ਲਈਦੀ ਹੈ। ਤੇ ਹੁਣ ਜਿਹੜਾ ਜਿੰਨਾ ਤਗੜਾ ਹੈ ਸਮਾਜਿਕ ਤੌਰ ਤੇ, ਜ਼ਾਹਰ ਜਿਹੀ ਗੱਲ ਹੈ ਕਿ ਉਹਨੂੰ ਓਨਾ ਛੁਪਣਾ ਪੈਂਦਾ, ਅੰਦਰ ਵੜਨਾ ਪੈਂਦਾ ਹੈ ਕਿ ਮੈਨੂੰ ਸਹਿਮ ਬੜਾ, ਡਰ ਬੜਾ ਹੈ। ਤੇ ਜਿਹੜਾ ਸੰਗਤ ਵਿੱਚ ਆਉਂਦਾ ਹੈ, ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਉਹਨੂੰ ਕੋਈ ਡਰ ਨਹੀਂ। ਕਿਉਂ? ਕਿਉਂਕਿ ਸਾਧ ਸੰਗਤ ਤੋਂ ਬਿਨਾਂ ਇਹ ਸਹਿਮ ਨਹੀਂ ਦੂਰ ਹੋ ਸਕਦਾ। ਤੇ ਭਾਈ ਰੇ ਸੁਖ ਸਾਧ ਸੰਗ ਪਾਇਆ। ਹਾਂ, ਸਤਿਗੁਰੂ ਮਹਾਰਾਜ ਜੀ ਇੱਥੇ ਸਮਝਾਉਂਦੇ ਨੇ, ਹੇ ਭਾਈ, ਜਿਹੜਾ ਸੁੱਖ ਹੈ ਨਾ, ਉਹ ਕੇਵਲ ਸਾਧ ਸੰਗਤ ਵਿੱਚ ਮਿਲਦਾ ਹੈ। ਨਾਮ ਬਿਨਾ ਸੁਖ ਨਾਹਿ ਸਰ ਪਰਹਾਰਿਆ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ, ਜਾਣੈ ਕੋਇ ਜਨ। ਕੋਈ ਜਾਣਦਾ ਇਸ ਗੱਲ ਨੂੰ ਕਿ ਨਾਮ ਵਿੱਚ ਸੁੱਖ ਹੈ, ਪਰ ਬੰਦਾ ਲੱਭਦਾ ਕਿੱਥੇ ਹੈ? ਬਾਦਸ਼ਾਹੀਆਂ ਵਿੱਚ। ਬਾਦਸ਼ਾਹੀਆਂ 'ਚ ਸੁੱਖ ਨਹੀਂ ਹੈ, ਸਹਿਮ ਹੈ। ਬਾਦਸ਼ਾਹੀਆਂ 'ਚ ਉਦੋਂ ਤੱਕ ਸੁੱਖ ਹੈ ਜਦੋਂ ਤੱਕ ਸੰਗਤ ਹੈ ਗੁਰੂ ਦੀ, ਮਾੜੀ ਨਹੀਂ, ਗੁਰੂ ਦੀ ਸੰਗਤ, ਸਤ ਸੰਗਤ ਹੈ। ਫਿਰ ਤੇ ਬਾਦਸ਼ਾਹੀਆਂ ਵੀ ਸਿਰ ਚੜ੍ਹ ਕੇ ਬੋਲਦੀਆਂ ਨੇ ਕਿ ਹਾਂ ਵੀ ਹੁਣ ਇਹ ਗੁਰੂ ਗੁਰੂ ਕਰਦਾ ਹੈ, ਇਹਦੇ ਮਗਰ ਮਗਰ ਤੁਰਨਾ ਹੈ, ਨਹੀਂ ਤੇ ਕੁਰਸੀ ਅੱਗੇ ਚਲਾਉਂਦੀ ਹੈ ਬੰਦੇ ਨੂੰ।
ਪਰ ਜਿਹੜਾ ਬੰਦਾ ਗੁਰਮਤਿ ਭਾਵ ਵਾਲਾ ਹੈ ਨਾ, ਜਿਹਦੇ ਕੋਲੇ ਪੀਰੀ ਵੀ ਹੈ, ਤੇ ਉਹਨੂੰ ਮੀਰੀ ਦਾ ਇਸਤੇਮਾਲ ਕਰਨਾ ਗੁਰੂ ਨੇ ਦਿੱਤਾ ਹੈ ਕਿ ਕਿਵੇਂ ਕਰਨਾ ਹੈ, ਉਹ ਜਾਣਦਾ ਹੈ। ਜਿਹਦੇ ਕੋਲੇ ਪੀਰੀ ਨਹੀਂ ਹੈਗੀ, ਉਹ ਮੀਰੀ ਦਾ ਗਲਤ ਇਸਤੇਮਾਲ ਕਰਦਾ। ਉਹਦੇ ਵਾਸਤੇ ਮੀਰੀ ਕੀ ਚੀਜ਼ ਹੈ? ਇੱਕ ਸਿਰਫ ਸ਼ਕਤੀ ਪ੍ਰਦਰਸ਼ਨ ਹੈ ਆਪਦਾ, ਤੇ ਉਹ ਫਿਰ ਉਸ ਕੁਰਸੀ ਨੂੰ, ਉਸ ਗੱਦੀ ਨੂੰ ਆਪਣੇ ਮਰਿਆਦਾ ਵਿੱਚ ਚਲਾਉਂਦਾ, ਆਪਣੇ ਅਨੁਸਾਰ, ਦਾਇਰੇ ਤੋਂ ਬਾਹਰ ਹੋ ਜਾਂਦਾ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਸਾਨੂੰ ਇਹੋ ਸਮਝਾਉਂਦੇ ਨੇ ਕਿ ਜਿਹੜਾ ਸੁੱਖ ਹੈ ਕੇਵਲ ਤੇ ਕੇਵਲ ਸਾਧ ਸੰਗਤ ਵਿੱਚ, ਨਾਮ ਵਿੱਚ ਹੈ। ਤੇ ਨਾਮ ਜਪਣ ਵਾਲੇ ਮਹਾਰਾਜਾ ਰਣਜੀਤ ਸਿੰਘ ਜੀ, ਉਹਦੇ ਰਾਜ ਵਿੱਚ ਸਭ ਤੋਂ ਪਹਿਲੀ ਦੇਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹਦੇ ਘਰੋਂ ਆਇਆ ਕਰਦੀ ਸੀ। ਧਰਮੀ ਸੀ ਇਹਨਾਂ ਨਾਲ। ਜੇ ਰਾਹੋਂ ਭਟਕਿਆ ਕਿਸੇ ਸਮੇਂ ਤੇ ਉਹਨੇ ਆ ਕੇ ਸਿਰ ਝੁਕਾਇਆ ਉਸ ਸੁਪਰੀਮ ਦੇ ਵਿੱਚ, ਜਿਹੜੀ ਸਾਡੀ ਸੁਪਰੀਮੋ ਪਾਵਰ ਹੈ ਸ੍ਰੀ ਅਕਾਲ ਤਖਤ ਸਾਹਿਬ, ਕਿ ਗਲਤੀ ਹੋਈ ਹੈ, ਕੋਰੜੇ ਖਾਧੇ ਨੇ। ਅਸੀਂ ਤੇ ਪਤਾ ਨਹੀਂ ਕਿਹੜੇ ਕਿਹੜੇ ਭਰਮ ਭੁਲੇਖਿਆਂ 'ਚ ਤੁਰੇ ਫਿਰਦੇ ਹਾਂ, ਨਾਟਕ ਕਰ ਰਹੇ ਗੁਰੂ ਦੇ ਨਾਲ ਵੀ ਨਾਟਕ। ਮਨ ਨੀ ਪ੍ਰੀਤ ਮੁਖੋਂ ਗੰਢ ਲਾਵਤ, ਉਤੋਂ ਉਤੋਂ ਵਿਖਾਉਂਦੇ ਕਿ ਤੇਰੇ ਹੈ, ਅੰਦਰ ਤੇ ਖਾਲੀ, ਅੰਦਰੋਂ ਤੇ ਕਿਸੇ ਨੂੰ ਕੁਛ ਨਹੀਂ ਪਤਾ। ਅੱਜ ਕੱਲ੍ਹ ਤੇ ਮਾਤਾ ਪਿਤਾ ਨੂੰ ਧੀਆਂ ਪੁੱਤਾਂ ਦਾ ਵੀ ਕੀ ਪਤਾ। ਇਸ ਕਰਕੇ ਗੁਰੂ ਨੂੰ ਵਿਖਾ ਰਹੇ ਹਾਂ ਕਿ ਗੁਰੂ ਨਾਲ ਛਲ ਕਰ ਰਹੇ ਹਾਂ, ਪਰ ਮਹਾਰਾਜ ਜੀ ਕਹਿੰਦੇ ਅਛਲ ਛਲਾਈ ਨਾ ਛਲੈ ਨਾ ਘਾਉ ਕਟਾਰਾ ਕਰ ਸੋ, ਉਹਦੇ ਤੇ ਕੋਈ ਅਸਰ ਨਹੀਂ। ਲਿਖਿਆ ਲੇਖ ਤਿਨ ਪੁਰਖ ਬਿਧਾਤੇ ਦੁੱਖ ਸਹਸਾ ਮਿਟ ਗਿਆ ਰਹਾਉ। ਇਹ ਰਹਾਉ ਵਾਲੇ ਬੰਦ ਵਿੱਚ ਮਹਾਰਾਜ ਠਹਿਰਾਉ ਦਾ ਦ੍ਰਿਸ਼ਟਾਂਤ ਦੇ ਕਰਕੇ ਸਮਝਾ ਰਹੇ ਨੇ ਕਿ ਉਸ ਅਕਾਲ ਪੁਰਖ ਸਿਰਜਣਹਾਰ ਨੇ ਜਿਸ ਦੇ ਮੱਥੇ ਉੱਤੇ ਚੰਗੇ ਭਾਗਾਂ ਦਾ ਲੇਖ ਲਿਖ ਦਿੱਤਾ ਹੈ ਨਾ, ਪੂਰਬਲਾ ਕਰਮ ਜਿਹੜਾ ਚੰਗਾ ਹੈ, ਤੇ ਮਹਾਰਾਜ ਕਹਿੰਦੇ ਸਤਸੰਗ ਫਿਰ ਮਿਲਦਾ ਉਹਨੂੰ ਹੀ ਹੈ, ਬਾਦਸ਼ਾਹੀਆਂ ਵੀ ਉਹਨੂੰ ਦਿੰਦਾ। ਹੁਣ ਵੇਖੋ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਕਿੱਡੀ ਵੱਡੀ ਦਾਤ ਹੈ ਜਿਹਦੇ ਕੋਲੇ ਨਾਮ ਹੈ। ਦੁਨੀਆ ਕਬੀਰ ਸਾਹਿਬ ਨੂੰ ਰਾਜਾ ਕੀ ਕਹਿ ਰਿਹਾ ਉਸ ਸਮੇਂ ਦਾ? ਕਹਿੰਦਾ ਕਿ ਮੈਂ ਲੱਗਾ ਹੀ ਤੈਨੂੰ ਮਾਰਨ। ਤੇ ਅੱਗੋਂ ਕਬੀਰ ਸਾਹਿਬ ਕੀ ਕਹਿੰਦੇ? ਕਹਿੰਦੇ ਲਾ ਲਾ ਜ਼ੋਰ, ਹੁਣ ਨਹੀਂ ਮੈਂ ਮਰਦਾ, ਮੈਂ ਨਾ ਮਰੋ ਮਰਬੋ ਸੰਸਾਰਾ, ਅਬ ਮੈਂ ਮਿਲਿਓ ਹੈ ਜੀਆਵਣਾ। ਮੈਨੂੰ ਤੇ ਜੀਵਨ ਦੇਣ ਵਾਲਾ ਮਿਲ ਗਿਆ ਏ, ਤੇ ਮੈਂ ਸਰੀਰ ਤੋਂ ਬਹੁਤ ਉੱਤੇ ਉੱਠ ਗਿਆ, ਸਰੀਰ ਤੂੰ ਮਾਰ ਸਕਦਾ, ਪਰ ਕਬੀਰ ਸਾਹਿਬ ਤੇ ਅੱਜ ਵੀ ਜਿੰਦਾ ਨਹੀਂ। ਬਾਦਸ਼ਾਹ ਕਹਿੰਦਾ ਕਬੀਰ ਤੂੰ ਮੇਰੀ ਗੱਲ ਨਹੀਂ ਮੰਨਦਾ, ਤੂੰ ਮੇਰੇ ਆਖੇ ਨਹੀਂ ਚੱਲਦਾ, ਤੇ ਮੈਂ ਲੱਗਾ ਤੈਨੂੰ ਮਾਰਨ, ਮਰਵਾਉਣ ਲੱਗਾ ਹੀ। ਕਹਿੰਦੇ ਮੈਂ ਮਰਦਾ ਨਹੀਂ, ਤੂੰ ਮਰਵਾਈ ਜਾ, ਮੈਂ ਨਹੀਂ ਮਰਦਾ। ਮੈਂ ਨਾ ਮਰੂੰ ਮਰਬੋ ਸੰਸਾਰਾ, ਇਹ ਮੈਨੂੰ ਮਾਰਨ ਵਾਲੇ ਸਾਰੇ ਭਾਵੇਂ ਮਰ ਜਾਣ, ਪਰ ਹੁਣ ਮੈਂ ਨਹੀਂ ਮਰਦਾ। ਕਿਉਂ ਨਹੀਂ ਮਰਦਾ? ਕਿਉਂਕਿ ਮੈਨੂੰ ਹੁਣ ਜੀਵਨ ਦੇਣ ਵਾਲਾ ਮੇਰੇ ਪ੍ਰਾਣਾਂ ਦਾ ਦਾਤਾ ਮਿਲ ਗਿਆ, ਮੈਂ ਸਰੀਰ ਤੋਂ ਉੱਪਰ ਉੱਠ ਗਿਆ। ਹੁਣ ਮੈਨੂੰ ਸਰੀਰ ਦੀ ਲਾਲਸਾ ਨਹੀਂ, ਪ੍ਰਸ਼ਾਦਾ ਮਿਲੇ ਕੋਈ ਗੱਲ ਨਹੀਂ, ਨਾ ਮਿਲੇ ਕੋਈ ਗੱਲ ਨਹੀਂ, ਮੈਨੂੰ ਕੋਈ ਚਾਹਤ ਨਹੀਂ, ਮੈਨੂੰ ਸੋਨੇ ਆਭੂਸ਼ਣ ਗਹਿਣਿਆਂ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜਾ ਇਹ ਸਰੀਰ ਹੈ ਮੈਨੂੰ ਪਤਾ ਲੱਗ ਗਿਆ ਮਿੱਟੀ ਹੈ, ਜਿਹੜੀ ਇਹਦੇ ਅੰਦਰਲੀ ਜਿੰਦ ਹੈ ਨਾ, ਉਹ ਮੈਂ ਉਸ ਅਕਾਲ ਪੁਰਖ ਨਾਲ ਮੇਲ ਕਰ ਲਿਆ ਹੈ। ਰਾਮ ਕਬੀਰਾ ਏਕ ਪਏ ਕੋਈ ਨਾ ਸਕੇ ਪਛਾਣ। ਮੈਂ ਮਿਲ ਗਿਆ ਇਹ ਸਰੀਰ ਤੋਂ, ਤਾਂ ਮੈਂ ਬਹੁਤ ਚਿਰ ਦਾ ਉੱਪਰ ਉੱਠ ਗਿਆ, ਤੇ ਤੂੰ ਮੈਨੂੰ ਨਹੀਂ ਮਾਰ ਸਕਦਾ, ਮੇਰੇ ਸਰੀਰ ਨੂੰ ਮਾਰ ਸਕਦਾ, ਤੇ ਮਾਰ ਦੇ। ਇਸ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਸਤਸੰਗ ਹੈ ਨਾ, ਇਹਦੇ ਵਿੱਚ ਆ ਕੇ ਸਤਸੰਗ ਕੀਤਿਆਂ, ਸਤਸੰਗੀਆਂ ਨਾਲ ਮੇਲ ਮਿਲਾਪ ਕਰਕੇ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਿਆਂ ਹੋਇਆਂ ਮਨ ਦੇ ਡਰ ਸਹਿਮ ਦੁੱਖ ਦੂਰ ਹੋ ਜਾਂਦੇ ਨੇ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ। ਧਰਤੀ ਦੇ ਜਿੰਨੇ ਵੀ ਸੋਹਣੇ ਸੋਹਣੇ ਥਾਂ ਨੇ, ਕਈ ਮੈਦਾਨੀ ਇਲਾਕਿਆਂ 'ਚ ਕਿਲੇ ਬਣੇ ਨੇ, ਕਈ ਪਹਾੜਾਂ ਵਿੱਚ ਬਹੁਤ ਸੋਹਣਾ ਦ੍ਰਿਸ਼ ਵੇਖਣ ਨੂੰ ਮਿਲਦਾ ਹੈ। ਬੜੇ ਬੜੇ ਥਾਂ ਨੇ, ਬੰਦਾ ਸਾਰੇ ਭਰਮਣ ਕਰਕੇ ਭੌਂ ਕੇ ਵੇਖ ਕੇ ਆ ਗਿਆ, ਚੱਕਰ ਲਾਇਆ। ਧੰਨ ਪਾਤੀ ਵੱਡ ਭੂਮੀਆਂ ਮੇਰੀ ਮੇਰੀ ਕਰ ਪਰਿਆ। ਜੇ ਕੋਈ ਬਹੁਤਾ ਧਨਾਢ ਵੀ ਹੈ ਨਾ, ਬੜਾ ਧਨਾਢ ਹੋਵੇ, ਬਹੁਤ ਭੋਏ ਦਾ ਮਾਲਕ ਹੋਵੇ, ਜ਼ਮੀਂਦਾਰ ਹੋਵੇ ਤੇ ਬਹੁਤ ਸਾਰੀ ਜ਼ਮੀਨ ਉਹਦੇ ਨਾਮ ਬੋਲਦੀ ਹੋਵੇ, ਮਹਾਰਾਜ ਕਹਿੰਦੇ ਸਾਧ ਸੰਗਤ ਤੋਂ ਬਿਨਾਂ ਮੇਰੀ ਭੋਏ ਆ ਖਾ ਕੇ ਦੁਖੀ ਰਹਿੰਦਾ ਹੈ। ਧਨ ਭੂਮਿਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ, ਅਗਿਆਨੀ ਹੈ, ਅੰਨਾ ਹੋਇਆ ਫਿਰਦਾ ਆਪਣੀ ਮੇਰੀ ਮੇਰੀ ਚ ਕਿ ਇਹ ਮੇਰੀ ਹੈ, ਰਹੀ ਤੇ ਉਹਨਾਂ ਦੇ ਨਹੀਂ ਜਿੰਨਾ ਕੋ ਤੂੰ ਲਈ ਹੈ, ਜਿਹੜੇ ਤੇਰੇ ਦਾਦੇ ਪੜਦਾਦੇ ਸੀ, ਰਹੀ ਤੇ ਉਹਨਾਂ ਕੋਲ ਨਹੀਂ, ਤੇਰੀ ਕਿੱਥੋਂ ਰਹੇਗੀ? ਇਹ ਕੁੱਲ ਦਾ ਮਾਣ ਹੈ ਬੰਦੇ ਨੂੰ ਆਪਣੀ ਦਾ। ਪਰ ਮਹਾਰਾਜ ਦੀ ਬਾਣੀ 'ਚ ਲਿਖਿਆ ਨਾ, ਧੰਨ ਧੰਨ ਪਿਤਾ ਧੰਨ ਧੰਨ ਕੁੱਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਈ। ਸਿੱਖ ਦਾ ਫਰਜ਼ ਤਾਂ ਇਹ ਹੈ ਕਿ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸਿੱਖ ਕਹਿੰਦਾ ਜਿਹੜਾ ਮੇਰੀ ਤਿਜੋਰੀ 'ਚ ਪਿਆ ਬਸ ਮੇਰਾ ਹੀ ਹੈ, ਹੁਣ ਕੋਈ ਗੱਲ ਨਹੀਂ, ਬਸ ਉਹ ਮੇਰੇ ਤੱਕ ਹੀ ਸੀਮਤ ਹੈ, ਮੈਂ ਕਿਸੇ ਨੂੰ ਕਿਉਂ ਦੇਵਾਂ, ਇਹ ਤੇ ਮੇਰਾ। ਜਿਹੜੇ ਪਹਿਲੇ ਸਿੱਖ ਸਨ, ਸਾਡੇ ਪੁਰਖ ਸਨ, ਉਹ ਜਦੋਂ ਸਵਾ ਸਵਾ ਮਣ ਦੇ ਪੀਸਨੇ ਉਹਨੇ ਪਸਾਉਣੇ ਨਾ, ਮੀਰ ਮੰਨੂ ਵਰਗਿਆਂ ਨੇ, ਜ਼ਕਰੀਏ ਵਰਗਿਆਂ ਨੇ, ਤੇ ਉਹਨੇ ਰੋਟੀ ਦੇਣੀ ਖੰਨੀ ਖੰਨੀ ਪ੍ਰਸ਼ਾਦਾ, ਅੱਧੀ ਤੋਂ ਵੀ ਅੱਧੀ ਕਰਕੇ ਅੱਗੇ ਰੱਖਣੀ, ਤੇ ਖਾਣ ਵਾਲੇ ਕਿੰਨੇ ਸੀ?
ਤੇ ਉਹਨਾਂ ਨੇ ਕਹਿਣਾ, ਬੱਚਿਓ ਤੁਸੀਂ ਛਕੋ। ਬਜ਼ੁਰਗਾਂ ਨੇ, ਬੱਚਿਆਂ ਨੇ ਕਹਿਣਾ, ਪਹਿਲਾਂ ਸਾਡੀਆਂ ਮਾਵਾਂ ਛਕਣ। ਤੇ ਜਿਨ੍ਹਾਂ ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ, ਉਹਨਾਂ ਦਾ ਤਾਂ ਜੀਵਨ ਹੀ ਨਹੀਂ ਸਾਨੂੰ ਚੇਤੇ ਹੈਗਾ। ਉਹ ਕੌਣ ਸੀ? ਸਾਨੂੰ ਕੀ ਲੱਗੇ? ਸਾਡੇ ਲਈ ਥੋੜ੍ਹੀ ਉਹ ਸ਼ਹੀਦ ਹੋਏ ਹੈ। ਅਸੀਂ ਤੇ ਆਜ਼ਾਦੀ ਆਪ ਲਈ ਹੈ। ਸਾਨੂੰ ਸ਼ਹੀਦੀਆਂ ਤੇ ਸ਼ਹਾਦਤਾਂ ਦੇਣ ਵਾਲਿਆਂ ਨਾਲ ਕੀ ਮਤਲਬ ਹੈ? ਸਾਨੂੰ ਨਹੀਂ ਕੋਈ ਮਤਲਬ ਹੈਗਾ। ਅਸੀਂ ਤੇ ਉਹਦੀ ਜੈ ਜੈਕਾਰ ਕਰਨੀ ਜਿਹੜਾ ਸਾਡੀਆਂ ਗਲੀਆਂ ਨਾਲੀਆਂ ਬਣਾ ਦੇਵੇ, ਸਾਨੂੰ ਆਟਾ ਤੇ ਦਾਲ ਘਰੇ ਬਹਿ ਕੇ ਦਿੱਤੀ ਜਾਵੇ। ਸਾਨੂੰ ਸ਼ਹੀਦਾਂ ਤੇ ਆਪਣੇ ਪੁਰਖਾਂ ਨਾਲ ਕੋਈ ਮਤਲਬ ਨਹੀਂ। ਨਾ ਅਸੀਂ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ, ਇੰਗਲਿਸ਼ ਪੜ੍ਹਾਵਾਂਗੇ ਤੇ ਪੰਜਾਬੀ ਨਾਲ ਸਾਨੂੰ ਕੀ ਵਾਸਤਾ। ਗੁਰੂ ਪਿਆਰਿਓ, ਜਰਾਬਾਂ ਉਤਾਰ ਕੇ ਆਇਆ ਕਰੀਏ ਦਰਬਾਰ 'ਚ, ਜਰਾਬਾਂ ਨਹੀਂ ਪਾ ਕੇ ਆਉਣੀਆਂ, ਬੇਨਤੀ ਪ੍ਰਵਾਨ ਕਰਨੀ। ਸਤਿਗੁਰੂ ਮਹਾਰਾਜ ਦੇ ਉਹਨਾਂ ਸ਼ਹੀਦਾਂ ਨੇ ਆਪਣੇ ਸੀਸ ਦੇ ਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਇੱਥੋਂ ਤੱਕ ਪਹੁੰਚਾਉਣ 'ਚ ਸਾਡੇ ਪਤਾ ਨਹੀਂ ਕਿੰਨੇ ਸ਼ਹੀਦਾਂ ਦੀਆਂ ਖੋਪੜੀਆਂ ਤੇ ਸਿਰ ਲੱਗੇ ਨੇ, ਉਹਨਾਂ ਦਾ ਖੂਨ ਇਸ ਪੰਜਾਬ ਦੀ ਧਰਤੀ ਤੇ ਡੁੱਲਿਆ, ਪਰ ਸਾਨੂੰ ਕੋਈ ਮਤਲਬ ਨਹੀਂ ਉਹਨਾਂ ਸ਼ਹੀਦਾਂ ਦੇ ਨਾਲ। ਅਸੀਂ ਤੇ ਬਾਦਸ਼ਾਹੀਆਂ ਲੈਣੀਆਂ। ਤੇ ਮਹਾਰਾਜ ਕਹਿੰਦੇ ਠੀਕ ਹੈ, ਫਿਰ ਲੈ ਬਾਦਸ਼ਾਹੀਆਂ, ਫਿਰ ਇੱਕ ਡਰ ਵਿੱਚ ਜੀਣਾ ਪਵੇਗਾ। ਇੱਕ ਡਰ ਹੈ ਤੇਰੇ ਕੋਲ, ਸਹਿਮ ਹੈ ਮੌਤ ਦਾ, ਪਤਾ ਨਹੀਂ ਕਿਹੜੇ ਵੇਲੇ ਤੇਰੇ ਉੱਤੇ ਆ ਜਾਣੀ। ਆਉਣੀ ਸਾਰਿਆਂ ਨੂੰ ਹੈ, ਜਿਹੜਾ ਰਾਜਾ ਨਹੀਂ ਉਹ ਆਉਣੀ ਉਹਨੂੰ ਵੀ, ਆਉਣੀ ਪਰਜਾ ਨੂੰ ਵੀ ਹੈ ਤੇ ਰਾਜੇ ਨੂੰ ਵੀ। ਪਰ ਪਰਜਾ ਜਿਹੜੀ ਹੈ ਆਪਣੇ ਕੁਝ ਆਨੰਦ 'ਚ ਮਰ ਜਾਂਦੀ ਹੈ, ਰਾਜਾ ਡਰ 'ਚ ਮਰਦਾ। ਮਰਨ ਮਰਨ ਦਾ ਫਰਕ ਹੈ ਨਾ, ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਪੁੱਛ ਕੇ ਵੇਖ, ਇੱਕ ਸਾਧੂ ਫਕੀਰ ਦੀ ਤੇ ਇੱਕ ਬਾਦਸ਼ਾਹ ਦੀ ਮੌਤ ਵਿੱਚ ਬੜਾ ਫਰਕ ਹੈ, ਬਹੁਤ ਫਰਕ ਹੈ। ਮਹਾਰਾਜ ਕਹਿੰਦੇ ਮੇਰੀ ਮੇਰੀ ਕਰਦਾ ਫਿਰਦਾ ਕਿ ਆ ਧਨ ਮੇਰਾ, ਭੂਮੀ ਮੇਰੀ ਹੈ, ਪਰ ਅੰਤ ਨੂੰ ਦੁਖੀ ਹੋਏਗਾ। ਹਾਂ, ਹੁਕਮ ਚਲਾਏ ਨਿਸੰਗ ਹੋਏ, ਵਰਤੇ ਅਫਰਿਆ। ਹੁਣ ਆਫਰਿਆ ਫਿਰਦਾ ਹੰਕਾਰ ਦੇ ਵਿੱਚ, ਗਰਬ ਬੜਾ, ਹੰਕਾਰ ਬੜਾ, ਉਬਾਲੇ ਮਾਰਦਾ। ਜਿਵੇਂ ਉਬਲਿਆ ਹੋਇਆ ਪਾਣੀ ਉਬਾਲੇ ਮਾਰਦਾ ਨਾ, ਇਵੇਂ ਇਹਦਾ ਹੰਕਾਰ ਬੜਾ ਉਬਾਲੇ ਮਾਰਦਾ ਪਿਆ। ਪਰ ਜਦੋਂ ਪਾਣੀ ਜ਼ਿਆਦਾ ਗਰਮ ਹੋਈ ਜਾਵੇ ਨਾ, ਤੇ ਫਿਰ ਉਹ ਪਤੀਲੇ ਵਿੱਚ ਹੀ ਸੁੱਕ ਜਾਂਦਾ, ਪੱਲੇ ਫਿਰ ਕੁਛ ਨਹੀਂ ਰਹਿੰਦਾ, ਫਿਰ ਕੋਈ ਵਸਤੂ ਨਹੀਂ ਤਿਆਰ ਹੁੰਦੀ ਉਹਦੇ ਵਿੱਚ, ਸੜ ਜਾਂਦਾ। ਤੇ ਬੰਦਾ ਵੀ ਆਪਣੇ ਹੰਕਾਰ ਦੇ ਵਿੱਚ ਜਿਹੜੇ ਉਹਦੇ ਗੁਣ ਨੇ ਨਾ, ਉਹ ਸੜ ਜਾਂਦੇ ਨੇ, ਗੁਣ ਤੇ ਇੱਕ ਨਹੀਂ ਰਹਿ ਜਾਂਦਾ। ਜਦੋਂ ਪਾਣੀ ਧਰਿਆ ਗਰਮ ਤੇ ਪਾਣੀ ਦਾ ਤੱਤ ਹੀ ਮਰ ਗਿਆ, ਪਾਣੀ ਰਿਹਾ ਹੀ ਨਹੀਂ। ਇਹਦਾ ਵੀ ਹੰਕਾਰ ਦੇ ਵਿੱਚ ਜਿਹੜਾ ਮਨ ਇੰਨਾ ਸੜਿਆ ਫਿਰਦਾ ਏ ਕਿ ਗੁਣ ਜਿਹੜਾ ਸੀ ਨਾ ਇੱਕ ਅੱਧਾ, ਉਹ ਵੀ ਸੜ ਜਾਂਦਾ ਨਾਲ ਹੀ।
ਤੇ ਆਪਣੀ ਆਕੜ ਤੇ ਲੋਕਾਂ ਤੇ ਹੁਕਮ ਚਲਾਉਣਾ, ਇਹੋ ਜਿਹਾ ਸਲੂਕ ਕਰਦਾ। ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਕਿ ਇਹ ਵੀ ਗੁਰੇਜ਼ ਨਹੀਂ ਕਰਦਾ ਕਿ ਕਿਸੇ ਗਰੀਬ ਦੀ ਦਾੜੀ ਪੁੱਟਦਾ, ਕਿ ਮੈਂ ਵੀ ਤਗੜਾ ਤੇਰੇ ਨਾਲੋਂ, ਦਾੜੀ ਕੌਣ ਪੁੱਟੇਗਾ ਜਿਹੜਾ ਤਗੜਾ ਆਪਣੇ ਆਪ ਨੂੰ ਅਖਵਾਏਗਾ। ਜਿਹੜਾ ਬੰਦਾ ਬਰਾਬਰ ਦਾ ਹੈ ਨਾ, ਉਹ ਥੋੜਾ ਜਿਹਾ ਫਿਰ ਵੀ ਕਿਤੇ ਨਾ ਕਿਤੇ ਗੁਰੇਜ਼ ਕਰ ਲੈਂਦਾ, ਪਰ ਜਿਹੜਾ ਉੱਤੇ ਹੈ ਤਗੜਾ ਹੈ, ਉਹ ਕਹਿੰਦਾ ਵੀ ਤੂੰ ਹੁਣ ਮੇਰੇ ਸਾਹਮਣੇ ਕੀ, ਮੈਂ ਤੇ ਉੱਤੇ ਖਲੋਤਾ। ਤੇ ਮਹਾਰਾਜ ਕਹਿੰਦੇ ਸਭ ਕੋ ਵਸਗਤ ਕਰ ਲਇਓਣ ਬਿਨ ਨਾਮੈ ਖਾਕ ਰਲਿਆ। ਜੇਕਰ ਇਹੋ ਜਿਹੇ ਮਨੁੱਖ ਨੇ ਹਰੇਕ ਨੂੰ ਆਪਣੇ ਵਸ ਵਿੱਚ ਕਰ ਵੀ ਲਿਆ ਹੋਵੇ, ਮਹਾਰਾਜ ਕਹਿ ਰਹੇ ਤਾਂ ਵੀ ਸਾਧ ਸੰਗਤ ਤੋਂ ਵਾਂਝਿਆ ਰਹਿ ਕੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਣਾ। ਆਖਰ ਸਰੀਰ ਮਿੱਟੀ ਹੈ ਤੇ ਮਿੱਟੀ ਰਹੇਗਾ। ਬਾਬਾ ਫਰੀਦ ਸਾਹਿਬ ਜੀ ਦਾ ਕੱਲ ਜਨਮ ਦਿਹਾੜਾ ਸੀ ਤੇ ਪਿਆਰਿਓ ਉਹਨਾਂ ਦਾ ਇੱਕ ਬਚਨ ਹੈ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਿ ਇਹ ਤੇਰਾ ਸਰੀਰ ਮਿੱਟੀ ਹੈ, ਇਹ ਮਿੱਟੀ ਰਹਿਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਕੋਟ 33 ਸੇਵਕਾ ਸਿੱਧ ਸਾਧਿਕ ਦਰ ਖਰਿਆ। 33 ਕਰੋੜ ਦੇਵੀ ਦੇਵਤੇ ਵੀ ਦਰਾਂ ਤੇ ਖੜ ਕੇ ਉਹਦੇ ਸੇਵਕ ਬਣ ਜਾਣ, ਸਿੱਧ ਤੇ ਸਾਧਕ ਉਹਦੇ ਦਰ ਤੇ ਖਲੋਤੇ ਰਹਿਣ। ਤੇ ਮਹਾਰਾਜ ਕਹਿੰਦੇ ਫਿਰ ਅਖੀਰਲੀ ਪੰਕਤੀ ਸਾਨੂੰ ਸਮਝਾਇਆ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਹੋਇਆਂ ਸਾਨੂੰ ਅੱਜ ਦਾ ਹੁਕਮ ਕਰ ਰਹੇ ਨੇ ਕਿ ਗਿਰਮ ਬਾਰੀ ਵੱਡ ਸਾਹਿਬੀ ਸਭ ਨਾਨਕ ਸੁਫਨ ਥੀਆ। ਗਿਰਾਂ ਬਾਰੀ ਭਾਵ ਕਿ ਭਾਰੀ ਜ਼ਿੰਮੇਵਾਰੀ ਜਿਹੜੀ ਹੈ ਨਾ, ਸੱਚੇ ਪਾਤਸ਼ਾਹ ਕਹਿੰਦੇ ਜੇ ਕੋਈ ਇਤਨੀ ਵੱਡੀ ਹਕੂਮਤ ਹੈ ਨਾ, ਹਕੂਮਤ ਜਿਹੜੀ ਹੈ ਉਹਦਾ ਮਾਲਕ ਹੋ ਜਾਵੇ ਕਿ ਭਾਰੀ ਜ਼ਿੰਮੇਵਾਰੀ ਵੀ ਮਿਲ ਜਾਵੇ, ਤਾਂ ਵੀ ਇਹ ਨਾਨਕ ਸਾਧ ਸੰਗਤ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਇਹ ਸਭ ਕੁਝ ਆਖਰ ਸੁਪਨਾ ਹੀ ਹੋ ਜਾਂਦਾ ਹੈ। ਇਥੋਂ ਤੱਕ ਸ਼ਬਦ ਦੀ ਵਿਚਾਰ ਆਈ ਹੈ। ਬੇਅੰਤ ਭੁੱਲਾਂ ਦੀ ਖਿਮਾ ਦਿਓ ਅਸੀਸ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੀ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਜਾਣੀ ਸੁਨਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ
ਸਭ ਤੇਰਾ ਵਾਹਿਗੁਰੂ, ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ।
ਕਹੋ ਨਾਨਕ ਸਭ।